ਦੱਸਦਿਆਂ ਨੂੰ ਮੈਨੂੰ ਬਹੁਤ ਹੈਰਾਨੀ ਹੋ ਰਹੀ ਆ, ਨਾਲ ਹੀ ਲਾਹੌਰ ਬੁਟੀਕ ਵਾਲੇ ਅੱਖਾਂ 'ਚੋਂ ਗਿੱਡਾ ਕੱਢਦੇ ਹੋਏ। ਇਹ ਰਾਤੀ ਡਿਨਰ ਤੇ ਲੈ ਗਏ, ਜਵਾਕਾਂ ਦੇ ਮਾਰਕਸ ਜ਼ਿਆਦੇ ਆਏ ਸੀ, ਸੋ ਇਹਨਾਂ ਦਾ ਖਰਚਾ ਹੋ ਗਿਆ ਜ਼ਿਆਦਾ।
ਮੈਂ ਤੈਨੂੰ ਇਹ ਕਹਿ ਕਿ ਠੰਡ ਜ਼ਿਆਦੀ ਪੈਣੀ ਆ, ਕੋਰਾ ਵੱਧ ਪੈਣਾ ਵਾ।
ਠੰਡ ਵੇਖੀ ਕਿਤੇ ਸਨੋ ਹੀ ਨਾ ਪੈਣ ਲੱਗ ਪਏ।
ਸਨੋ ਨਾ ਪਊ ਤੇ ਠੰਡ ਦਾ ਕੋਰਾ ਤਾਂ ਪਊਗਾ ਹੀ ਨਾ।
ਵੇਖੀ ਕਿਤੇ ਤੂੰ ਵਿੱਚ ਹੀ ਨਾ ਨੱਪ ਜਾਈਂ। ਗੱਗੂ, ਮੰਮੀ ਵਾਸਤੇ 3 ਹੀਟਰਾਂ ਦਾ ਐਕਸਟਰਾ ਇੰਤਜ਼ਾਮ ਕਰਦੀ ਜਾਂ ਨੱਕ ਦਾ।
ਤਿੰਨ ਚਾਰ ਵਾਰ।
ਤਿੰਨ ਚਾਰ ਵਾਰਾਂ ਬੰਦਾ ਇੱਕ ਅੱਧੀ ਵਾਰੀ ਤੋੜਦਾ ਤੇ ਗਲਤ।
ਨਹੀਂ ਤੇ ਫਿਰ ਤਾਂ ਹੀ ਨਿੱਕਰ ਲਵਾ ਕੇ ਛਿੱਤਰ ਖਾਂਦਾ।
ਓ ਬਦਤਮੀਜ਼ੀ ਨਹੀਂ ਕਰਨੀ। Don't to say this. Okay. Don't to say this.
ਤੁਹਾਡਾ ਘਰ ਕਿਹੜੇ ਸੰਨ 'ਚ ਬਣਿਆ ਸੀ?
ਘਰ ਬਣਿਆ ਜੀ ਆਪਣਾ 1997 ਚ।
ਉਦੋਂ ਪੱਥਰ ਪੁੱਥਰ ਨਹੀਂ ਨਹੀਂ, ਉਹ ਉਦੋਂ ਮਤਲਬ ਪੱਥਰ ਪੁੱਥਰ ਉਦੋਂ ਲਵਾਤਾ ਸੀ?
ਦੰਗਿਆਂ ਚ। ਹੋਰ।
ਹੁਣ ਤੇ ਨਹੀਂ ਆ ਪੱਥਰ ਮਿਲਣਾ ਜਿੰਨਾ ਡਿੱਗ ਪਿਆ ਵਾ। ਸਾਬਣ ਨਹੀਂ ਮਿਲਿਆ, ਸਕਰਬ ਵੀ ਮਲੀ ਗਿਆ ਹੱਥਾਂ ਤੇ। ਇਹ ਐਡੀਡਾਸ ਵਾਲਾ ਮੋਟਾ ਮਾਮੇ ਦੇ ਨਾਲ ਦੇ ਤੇ ਭੂਤਾਂ ਹੀ ਆ। ਠੀਕ ਆ ਮਾਲ ਹੁਣ?
ਠੀਕ ਹੈ, ਹੈਲੋ ਕਰ ਦਈਏ।
ਨਜ਼ਾਰੇ ਲੈਣੇ ਆ ਤੇ ਬਸ ਸ਼ੁਭਮ ਦੇ ਘਰੇ ਆ ਜਾਇਆ ਕਰੋ ਸਵੇਰੇ ਸਵੇਰੇ। ਇੰਨਾ ਫੂਡ ਖਾਣ ਨੂੰ ਪਿਆ ਨਾ।
ਅੰਦਰ ਹੋ ਜਾਓ। ਉਹ ਵੇਖਿਆ, ਉਹ ਹੀ ਗੱਲਾਂ ਤੁਹਾਡੀਆਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨੂੰ ਦੱਸਦਿਆਂ ਨੂੰ ਮੈਨੂੰ ਬਹੁਤ ਹੈਰਾਨੀ ਹੋ ਰਹੀ ਆ, ਨਾਲ ਹੀ ਲਾਹੌਰ ਬੁਟੀਕ ਵਾਲੇ ਅੱਖਾਂ 'ਚੋਂ ਗਿੱਡਾ ਕੱਢਦੇ ਹੋਏ। ਇਹ ਰਾਤੀ ਡਿਨਰ ਤੇ ਲੈ ਗਏ, ਜਵਾਕਾਂ ਦੇ ਮਾਰਕਸ ਜ਼ਿਆਦੇ ਆਏ ਸੀ, ਸੋ ਇਹਨਾਂ ਦਾ ਖਰਚਾ ਹੋ ਗਿਆ ਜ਼ਿਆਦਾ ਤੇ ਇਹਨਾਂ ਨੂੰ ਬਹੁਤ ਹੀ ਹੁਣ ਨੀਵੀਂ ਪਾਈ ਹੋਈ ਆ ਇਹਨਾਂ ਨੇ।
ਕੀ ਗੱਲ ਕਹਿਨੀ ਐ?
ਮੈਂ ਤੈਨੂੰ ਇਹ ਕਹਿ ਕਿ ਠੰਡ ਜ਼ਿਆਦੀ ਪੈਣੀ ਆ, ਕੋਰਾ ਵੱਧ ਪੈਣਾ ਵਾ।
ਠੰਡ ਵੇਖੀ ਕਿਤੇ ਸਨੋ ਹੀ ਨਾ ਪੈਣ ਲੱਗ ਪਏ।
ਸਨੋ ਨਾ ਪਊ ਤੇ ਠੰਡ ਦਾ ਕੋਰਾ ਤਾਂ ਪਊਗਾ ਹੀ ਨਾ।
ਵੇਖੀ ਕਿਤੇ ਤੂੰ ਵਿੱਚ ਹੀ ਨਾ ਨੱਪ ਜਾਈਂ। ਗੱਗੂ, ਮੰਮੀ ਵਾਸਤੇ 3 ਹੀਟਰਾਂ ਦਾ ਐਕਸਟਰਾ ਇੰਤਜ਼ਾਮ ਕਰਦੀ ਚੰਗਾ ਐਰਕੀ ਸਿਆਲਾਂ ਵਾਸਤੇ। ਕਿਤੇ ਉਹ ਨਾ ਵੇਵੇ ਪਾਲੇ ਦੇ ਕੁੜੀ ਨੱਪੀ ਜਾਵੇ ਸਨੋ ਦੇ ਵਿੱਚ। ਕਾਂਟੇ ਵੇ ਵਾਲੀਆਂ ਵੇਖੋ ਬਈ ਇਹਨੇ ਪਾਈਆਂ। ਇਹਨੂੰ ਆਹ ਹੀ ਡਿਜ਼ਾਈਨ ਦੀਆਂ ਵਾਲੀਆਂ ਪਸੰਦ ਆ ਸ਼ੁਰੂ ਤੋਂ। ਜੋ ਨਿੱਕੇ ਹੁੰਦੇ ਮੈਂ ਵੇਹਨਾ ਉਹਨਾਂ ਮੰਮੀ ਨੇ ਵਾਲੀਆਂ ਆਹੀ ਪਾ ਕੇ ਰੱਖੀਆਂ ਐਵੇਂ ਦੀਆਂ। ਹੈ ਮੰਮੀ?
ਕੋਈ ਨਹੀਂ।
ਮੰਮੀ, ਮੈਂ ਨਾ ਕੋਕਾ ਤੇਰਾ ਕਿੰਨੀ ਕਰੀ ਤੋੜਿਆ ਨੱਕ ਦਾ?
ਤਿੰਨ ਚਾਰ ਵਾਰ।
ਤਿੰਨ ਚਾਰ ਵਾਰਾਂ ਬੰਦਾ ਇੱਕ ਅੱਧੀ ਵਾਰੀ ਤੋੜਦਾ ਤੇ ਗਲਤੀ ਹੁੰਦੀ ਏ। ਇਹ ਕੀ ਚੱਕਰ ਹੋ ਗਿਆ?
ਨਹੀਂ ਤੇ ਫਿਰ ਤਾਂ ਹੀ ਨਿੱਕਰ ਲਵਾ ਕੇ ਛਿੱਤਰ ਖਾਂਦਾ।
ਓ ਬਦਤਮੀਜ਼ੀ ਨਹੀਂ ਕਰਨੀ। Don't to say this. Okay. Don't to say this. ਓ ਡਰਟੀ ਲੈਂਗੁਏਜ ਯੂਜ਼ ਨਹੀਂ ਕਰਨੀ ਕਿਸੇ ਨੇ ਵੀ।
ਜਿਆਦੀ ਲੈਂਗੁਏਜ ਲੂਜ਼ ਨਹੀਂ ਕਰਨੀ।
ਹਾਂ।
ਕਿ ਇੱਥੇ ਹੀ ਪਿਆ ਰਹਿੰਦੀ, ਡਿੱਗਣ ਨਾ ਦੀ ਮੇਰਾ ਵੀ ਫੋਟੋ ਨਹੀਂ ਹੋਣੀ ਚਾਹੀਦੀ, ਐਂ ਪਿਆ ਰਹਿੰਦੇ ਬਸ।
ਫੋਨ ਕਾਹਦਾ ਰੱਖਿਆ ਵਾ?
ਦੱਸਦਾ ਮੈਂ।
ਡਿੱਗ ਪਊਗਾ ਫੇਰ।
ਨਹੀਂ ਡਿੱਗਦਾ।
ਓਏ ਹੈਲੋ, ਆਪ ਤਾਂ ਤੁਸੀਂ 17 ਪ੍ਰੋ ਮੈਕਸ ਲੈ ਲਏ ਹੈ ਦੋਵਾਂ ਜਾਣੇ ਨੇ, ਇੱਕ ਨੇ ਸੰਤਰੀ, ਇੱਕ ਨੇ ਬਲੂ, ਤੇ ਕਾਕੇ ਨੂੰ ਸਾਲੇ ਪ੍ਰੋਟੈਕਟਰ ਹੀ ਲਵਾ ਦਿਓ।
ਫੋਨ ਵੇਖੀ ਆਪਦਾ ਰੱਖ ਕੇ ਕੰਜਰ, ਫੋਨ ਆਪਦਾ ਰੱਖਿਆ ਆ। ਓਏ, ਫੋਨ ਆਪਦਾ ਰੱਖਿਆ ਆ, ਵੇਖੀ।
ਆ ਜੀਭ ਦਾ ਵੈਰ ਆ ਕਾਕੇ ਨਾਲ। ਤੁਹਾਡਾ ਘਰ ਕਿਹੜੇ ਸੰਨ 'ਚ ਬਣਿਆ ਸੀ?
ਘਰ ਬਣਿਆ ਸੀ ਆਪਣਾ 1997 ਚ। ਇਹ ਕਾਕਾ ਦੰਗਿਆਂ 'ਚ ਬਣਿਆ ਸੀ।
ਉਦੋਂ ਪੱਥਰ ਪੁੱਥਰ ਨਹੀਂ ਨਹੀਂ, ਉਹ ਉਦੋਂ ਮਤਲਬ ਪੱਥਰ ਪੁੱਥਰ ਉਦੋਂ ਲਵਾਤਾ ਸੀ।
ਹੋਰ
ਹੁਣ ਤੇ ਨਹੀਂ ਆ ਪੱਥਰ ਮਿਲਣਾ ਜਿੰਨਾ ਡਿੱਗ ਪਿਆ ਵਾ
ਮਿਲਣਾ ਵੀ ਨਹੀਂ, ਉਹ ਵੀ ਨਹੀਂ ਮਿਲਣਾ, ਲਾਉਣ ਵਾਲਾ ਵੀ ਨਹੀਂ ਮਿਲਣਾ।
ਬੰਦਾ।
ਕਲਾਕਾਰੀ ਚਾਹੀਦੀ ਬਈ ਇਹਦੇ ਲਾਉਣ ਲਈ।
ਆ ਵਾਕਈ ਦੀ ਪੈੜ ਕਿੱਥੇ ਕਰਨੀ ਕਿ ਡਿੱਗਣਗੇ
ਇਹ ਜਾਣ ਕੇ ਡਿੱਗ ਗਿਆ ਵੀ ਨਜ਼ਰ ਨਾ ਲੱਗੇ।
ਇਹ ਜੇ ਹਿਸਾਬ ਨਾਲ ਉਹ ਤੋਂ ਡਿੱਗਣਾ। ਮਿਸਤਰੀ ਸੀਮੈਂਟ ਮਾੜਾ ਸੀ।
ਸੀਮਟ ਇਹ ਉਹ ਵਰਤਿਆ ਸੀ ਅੰਬੂਜਾ ਮਜ਼ਬੂਤ।
ਕਿਹੜਾ ਅਲਟਰਾ ਵਰਤਿਆ ਸੀ ਕੋਈ? ਅੰਬੂਜਾ ਸੀਮੈਂਟ। ਇਹ ਤਾਂ ਟੱਟ ਗਈ ਫੇਰ।
ਨਹੀਂ ਟੱਟਦੀ, ਨਹੀਂ ਨਹੀਂ, ਇਹ ਸਾਰੀਆਂ ਟਾਈਲਾਂ ਲਵਾ ਦਿੰਦੀਆਂ ਯਾਰ ਅਗਲੇ ਗੇੜੇ।
ਉਹ ਤਾਂ ਕਹਿੰਦੇ ਜੇ ਟੂਟੇਗੀ ਨਹੀਂ, ਅੰਬੂਜਾ ਸੀਮੈਂਟ ਸੇ ਬਣੀ ਹੈ। ਜੇ ਤੇਰਾ ਵਿਆਹ ਹੋ ਗਿਆ
ਇਹਦਾ ਪੰਗਾ ਹੀ ਰਹਿੰਦਾ ਸਾਲਾ, ਡਿੱਗ ਜਾਂਦੇ ਬੁੱਚ ਜੇ।
ਬੁੱਚ ਜੇ।
ਹੋਰ
ਤੂੰ ਨੱਤੀ ਕੀ ਸੋਚ ਕੇ ਪਾਈ ਸੀ?
ਹੈ ਕਾਕੇ ਆ ਜਾ।
ਇਹਨੂੰ ਸਾਬਣ ਨਹੀਂ ਮਿਲਿਆ, ਸਕਰਬ ਵੀ ਮਲੀ ਗਿਆ ਹੱਥਾਂ ਤੇ।
ਭਾਈ ਮਾਂ ਵੇ ਹੱਥੀ ਮਸਾਂ ਸਾਫ ਹੋਏ।
ਇਹ ਐਡੀਡਾਸ ਵਾਲੇ ਦੇ ਕੱਪੜੇ ਕਿੱਥੋਂ ਲੈ ਕੇ ਆਇਆ ਤੂੰ?
ਇਹ ਸਪਾਂਸਰ ਹੋਈ ਭਾਈ ਆਪਣੀ।
ਬੈਕ ਕਰੀ, ਬੈਕ ਕਰਕੇ ਚਲਾ।
ਕਦੀ ਕੋਈ ਲੁੱਟ ਕੇ ਲੈ ਗਿਆ ਸਾਲਾ, ਕਦੀ ਕੋਈ ਲੁੱਟ ਕੇ ਲੈ ਗਿਆ, ਕਦੀ ਕੁਛ ਹੋ ਗਿਆ, ਕਦੀ ਕੁਛ। ਸਾਡੇ ਹੈਗੇ ਦਿਲ ਸਾਫ਼। ਸਾਡੇ ਨਾਲ ਜਿਹੜਾ ਕੋਈ ਇੱਕ ਵਾਰੀ ਹੱਸ ਕੇ ਬੋਲ ਪੈਂਦਾ ਸੀਗਾ।
ਨਹੀਂ, ਆ ਕੌਫੀ ਤੂੰ ਥਾਰ ਨੂੰ ਪਿਉਂ ਚਲਾ ਬੱਲੇ, ਤੂੰ ਸਾਰੀ ਬੇਇੱਜ਼ਤੀ ਰੋਕ ਲਈ ਆਣ ਕੇ ਵਿੱਚ। ਨਹੀਂ ਸ਼ੁਭਮ, ਜਵਾਕ ਠੀਕ ਆ, ਉਹ ਡਰ ਗਿਆ ਵੇਖ ਕੇ ਨਾ।
ਗੱਗੂ ਨੂੰ ਵੇਖ ਕੇ ਹੀ ਡਰ ਗਿਆ।
ਨਹੀਂ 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 ਨਹੀਂ,
ਤੇਰੇ ਵੱਲ ਵੇਖਣ ਦਿਆ। ਓਏ ਸ਼ੁਭਮ, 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 ਗੱਲ ਸੁਣੀ, ਸਿਲੰਡਰ ਚਾਰ ਕਾ ਤੋਂ ਰੱਖੇ, ਕੌਫੀ ਤੇ 2 ਘੰਟੇ ਤੋਂ ਨਹੀਂ ਬਣੀ।
ਆ ਜੀ।
ਹੈਂ? ਨਹੀਂ, ਬਾਕੀ ਗੱਲ ਆ, ਸ਼ੈੱਡ ਬਹੁਤ ਸੋਹਣਾ ਪਾ ਲਿਆ ਤੁਸੀਂ, ਗੱਡੀ ਧੁੱਪ ਤੋਂ ਬਚਾ ਲਈ, ਘੱਟੇ ਤੋਂ ਵੀ ਬਚਾ ਲਓ।
ਨਹੀਂ ਬਣੀ ਜਾਂਦੀ।
ਇਹਨੂੰ ਧੋ ਹੀ ਦਿਆ ਕਰੋ।
ਇਹ ਸਹੀ ਹੈ, ਸਹੀ ਹੈ।
ਨਹੀਂ, ਆ ਸਾਡੇ ਦਿਲ ਸਾਹਿਬ ਆ, ਤੁਹਾਨੂੰ ਲੁੱਟ ਕੇ ਕੌਣ ਚਲ ਗਿਆ? ਉਹ ਜਵਾਕ ਡਰ ਗਿਆ, ਛੱਡਿਆ ਅੰਦਰ। ਕਹਿੰਦਾ ਨਾ ਮਾਮਾ ਤਾਂ ਠੀਕ ਸੀ ਮਾੜਾ ਮੋਟਾ, ਮਾਮੇ ਦੇ ਨਾਲ ਦੇ ਤੇ ਭੂਤਾਂ ਹੀ ਆ। ਠੀਕ ਆ ਮਾਲ ਹੁਣ
ਠੀਕ ਹੈ, ਹੈਲੋ ਕਰ ਦੇ, ਹੈਲੋ ਕਰ
ਹੁਣ ਸਹੀ ਆ ਟੋਪੀ ਆ ਗਈ।
ਹੈਲੋ ਕਰਦੇ
ਦੇ, ਨਾ ਨਾ, ਹੈਲੋ ਕਰ ਦੇ, ਹੈਲੋ ਕਰ ਦੇ,
ਇਹਨੂੰ, ਕਰਦੇ ਹੈਲੋ
ਮੈਨੂੰ ਤਾਂ ਹੈਲੋ ਕਰ ਕਹਿੰਦਾ ਕਰਦੀ ਆ, ਤੈਨੂੰ ਨਹੀਂ ਕੀਤੀ,
ਹੈਲੋ ਕਰ ਦੇ, ਹੈਲੋ ਕਰ ਦੇ ਇੱਧਰ।
ਕਰਦੇ ਮਾਮਾ, ਹੈਲੋ ਕਰਦੇ। ਆਓ
ਏ ਕਰਤੀ,
ਆਹ ਕਰਤੀ ਕਰਤੀ।
ਬਣੂ ਗੱਲ ਓਏ।
ਹੈਲੋ ਕਰ ਦੇ, ਹੈਲੋ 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 ਕਰ।
ਹੁਣ ਸਹੀ ਹੈ, ਗੁੱਡ ਮਾਹੌਲ।
ਤੈਨੂੰ ਤਾੜੀਆਂ ਹੀ ਆ। ਨਹੀਂ, ਸੱਜਾ ਹੱਥ, ਰਾਈਟ ਹੈਂਡ। ਬੰਦੇ ਨੂੰ ਗ੍ਰੀਨਰੀ ਨਾਲ ਕਿੰਨਾ ਜ਼ਿਆਦਾ ਪਿਆਰ ਹੈ ਨਾ ਇਹਨਾਂ ਨੂੰ। ਵੇਲਾ ਬੂਟੇ, ਗਾਰਡਨ ਬਹੁਤ ਜ਼ਿਆਦਾ ਆ। ਪਰ ਆ ਸੌਸ ਕਿਉਂ ਗੱਡੀ ਦੇ ਉੱਤੇ ਲਾਈ ਹੋਈ ਆ?
ਇਹ ਕੱਲ ਆਵੇ ਕਾਕੇ ਨੇ ਲਾਈ ਆ,
ਚੋਰੀ ਨਹੀਂ। ਚਲੋ ਗ੍ਰੀਨਰੀ ਨਾਲ ਪਿਆਰ ਆ ਨਾ, ਬੂਟੇ ਵੇਖੋ ਕਿੱਡੇ ਵੱਡੇ
ਇਹਦੇ ਪੱਤੇ ਉੱਡ ਗਏ।
ਆ, ਲਾ ਕੇ ਵੇਚਤਾ ਉਤੋਂ। ਇਹ ਕੀ ਚੱਕਰ? ਮਾਤਾ ਯਾਰ ਕੇਲੇ ਚੱਕ ਕੇ ਲੈ ਜਾਣੇ ਤੇ ਘਰੇ ਲੈ ਜਾਣੇ ਨੇ।
ਨਕਲੀ ਆ।
ਮਾਤਾ ਯਾਰ ਕੇਲੇ ਚੱਕ ਕੇ। ਓਏ ਇੰਨੇ ਨਾਲ ਤੈਨੂੰ ਸਬਰ ਨਹੀਂ ਆਇਆ, ਸ਼ੁਭਮ ਨੂੰ ਕਹਿੰਦਾ ਉਹ ਵੀ ਦੇ ਦੇ ਵਿੱਚ, ਉਹਦੇ 'ਚ ਵੀ ਕੁਝ ਖਾਣ ਨੂੰ ਨਿਕਲ ਆਵੇ।
ਨਹੀਂ ਹੈਗਾ ਆਵੇ ਫੁੱਲ ਮਖਾਣੇ।
ਤੁਸੀਂ ਫੁੱਲ ਮਖਾਣਿਆਂ ਦੀ ਰਿਓ ਸਾਲੋ, ਇੱਥੇ ਤਾਂ ਬਰਫੀ ਖਾ ਲਓ, ਇੱਥੇ ਫੁੱਲ ਮਖਾਣਿਆਂ 'ਚ ਪਏ ਆ। ਆਹ ਕੀ ਆ?
ਮੌਜ ਯਾਰ।
ਨਜ਼ਾਰੇ ਲੈਣੇ ਆ ਤੇ ਬਸ ਸ਼ੁਭਮ ਦੇ ਘਰੇ ਆ ਜਾ ਕਰੋ ਸਵੇਰੇ ਸਵੇਰੇ। ਇੰਨਾ ਫੂਡ ਖਾਣ ਨੂੰ ਪਿਆ ਨਾ। ਵਾਹ ਜੀ ਵਾਹ। ਉਹ ਵਧਾਈਆਂ ਦੇਈਏ, ਰੱਬ ਹੋਰ ਬਰਕਤਾਂ ਪਾਵੇ, ਰੱਬ ਹੋਰ ਬਰਕਤਾਂ ਪਾਵੇ। ਚੱਲ ਗਾਣਾ ਗਾਵੇ, ਘਰ ਬਰਕਤਾਂ ਪਾਵੇ, ਇਹਦਾ ਛੇਤੀ ਵਿਆਹ ਲਿਆਵੇ।
ਰੱਬ ਹੋਰ ਬਰਕਤਾਂ ਪਾਵੇ, ਰੱਬ ਹੋਰ ਬਰਕਤਾਂ ਪਾਵੇ, ਤੇ ਛੇਤੀ ਵਿਆਹ ਲਿਆਵੇ।
ਦੋ ਓ ਕਿਊਟ ਫੈਮਿਲੀ। ਆਹਾ ਹਾ ਹਾ।
ਉਹ ਸ਼ੁਭਮ ਕਭੀ ਖੁਸ਼ੀ ਕਭੀ ਗਮ।
ਸਾਲਾ ਨਿੱਕਾ ਹੁੰਦਾ ਵੀ ਬੁੱਲੜੀ ਸੀ।
ਪੁਰਾਣੀ ਸਭ ਤੋਂ।
ਓਏ ਆ ਇੱਟਾਂ ਨਾਲ ਕਦੋਂ ਫੋਟੋ ਖਿੱਚੀ ਤੂੰ ਓਏ? ਆ ਕੀ ਓਏ? ਇਹ ਕੌਣ ਆ?
ਇਹ ਪੁਰਾਣੇ ਜ਼ਮਾਨੇ ਵਾਲਾ ਯੋ ਹਨੀ ਸਿੰਘ ਆ।
ਆਏ ਓਏ, ਆ ਕੌਣ ਆ? ਇੱਕ ਆ ਵੇਖ ਲੋ, ਇੱਕ ਆ ਵੇਖ ਲੋ, ਮਾਪਿਆਂ ਦਾ ਪੁੱਤ ਲਾਡਲਾ, ਕੱਲਾ ਕੰਧਾਂ ਨਾ ਖਿਚਾਵੇ ਫੋਟੋਆਂ।
ਇਹ ਕਾ
ਇਹ ਯਾਰ ਬੈਕਗ੍ਰਾਉਂਡ ਕਲਚਰ ਨਾਲ ਬਹੁਤ ਪਿਆਰ ਤੁਹਾਨੂੰ ਨਾ, ਕੋਈ ਆਰਟੀਫੀਸ਼ੀਅਲ ਚੀਜ਼ ਨਹੀਂ, ਉਦਾਂ ਹੀ ਫੋਟੋ ਤੁਸੀਂ ਲਾਤੀ। ਡਾਊਨ ਟੂ ਅਰਥ ਇਹਨੂੰ ਹੀ ਕਹਿੰਦੇ, ਇਹਨੂੰ ਹੋਰ ਕਿਹਨੂੰ ਕਹਿੰਦੇ ਆ? ਇੱਕ ਬੇਕਰਸ ਦੇ ਵੱਲੋਂ ਇਹ ਕੀ ਹੈ ਭਾਵੇਂ?
ਬਿਸਕੁਟਸ।
ਭੈਣ ਦਿਆ ਯਾਰ, ਬਿਸਕੁਟ ਨਹੀਂ, ਕੁਕੀਸ ਆ। ਕੁਕੀਸ ਕੀ ਆ ਇਹ?
Sorry, cookies.
ਹਾਂ, ਕੁਕੀਜ਼।
ਕੁਕੀਜ਼।
ਇੱਕ ਬੇਕਰਸ ਦੇ ਵੱਲੋਂ ਇਹ ਕੀ ਹੈ ਭਾਵੇਂ?
ਬਿਸਕੁਟਸ।
ਭੈਣ ਦਿਆ ਯਾਰ, ਬਿਸਕੁਟ ਨਹੀਂ, ਕੁਕੀਸ ਆ। ਕੁਕੀਸ ਕੀ ਆ ਇਹ?
Sorry, cookies.
ਹਾਂ, ਕੁਕੀਜ਼।
ਕੁਕੀਜ਼.
ਇੱਕ ਬੇਕਰਸ ਦੇ ਵੱਲੋਂ ਇਹ ਕੀ ਹੈ ਭਾਵੇਂ?
ਬਿਸਕੁਟਸ।
ਭੈਣ ਦਿਆ ਯਾਰ, ਬਿਸਕੁਟ ਨਹੀਂ, ਕੁਕੀਸ ਆ। ਕੁਕੀਸ ਕੀ ਆ ਇਹ?
Sorry, cookies.
ਹਾਂ, ਕੁਕੀਜ਼।
ਕੁਕੀਜ਼.
ਇੱਕ ਬੇਕਰਸ ਕੀ ਗੱਡੀ ਤਾਂ ਠੀਕ ਹੈ ਨਾ? ਇਹ ਸਾਰੀ ਗਵਾਚ ਲਈ, ਇੱਥੇ ਵੀ ਨਾਲ ਖਾਈ ਬੈਠੇ ਜੇ। ਐਂ ਦੱਸੀ ਓਏ। ਕੀ ਗੱਡੀ ਤਾਂ ਠੀਕ ਹੈ ਨਾ? ਲਓ ਜੀ, ਆ ਟਾਇਰ ਅੱਗ ਲੱਗੇ।
ਲੱਗ ਜੇ ਕਿ ਨਹੀਂ GMC ਦਾ ਪਿੱਕਾ ਲੱਗ ਰਿਹਾ ਕਿ ਨਹੀਂ ਦੱਸ?
ਸ਼ੁਭਮ ਪੂਰਾ ਪੂਰਾ
ਬਸ ਪੇਂਟ ਪੂੰਟ ਦੀ ਕਮੀ ਹੈ ਕੱਲੀ, ਜਦੋਂ ਕਰਾਤਾ ਨਾ ਤੇ ਬਸ ਗੋਰੇ ਗੋਰੇ ਫੇਲ ਕਰ ਦੇਣੇ ਸਾਰੇ।
ਆ ਹੈਪੀ ਟਾਇਰ ਹਾਊਸ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।